ਨਮਸਕਾਰ, ਮੈਂ avinashraikhanna, ex member parliament. ਅੱਜ ਇੱਕ ਬੜੇ ਖੁਸ਼ੀ ਨਾਲ ਵੀ ਇਹ ਕਹਿਣਾ ਪੈ ਰਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਨੇ ਔਰ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਨੇ ਉਹਨਾਂ ਪ੍ਰਤਾੜਿਤ ਮਿਨੋਰਟੀ ਦੇ ਲੋਕਾਂ ਨੂੰ ਜੋ ਅਫਗਾਨਿਸਤਾਨ, ਪਾਕਿਸਤਾਨ, ਬੰਗਲਾਦੇਸ਼ ਦੇ ਵਿੱਚ ਹਿੰਦੂ, ਸਿੱਖ, ਈਸਾਈ, ਪਾਰਸੀ, ਜੈਨ ਉਹ ਪ੍ਰਤਾੜਿਤ ਹੋ ਕੇ ਹਿੰਦੁਸਤਾਨ ਦੀ ਧਰਤੀ ਤੇ ਆਏ ਸੀ, ਉਹਨਾਂ ਵਾਸਤੇ ਉਹਨਾਂ ਨੇ ਸੀਏਏ ਦਾ ਜਿਹੜਾ ਬਿੱਲ ਪਾਸ ਕੀਤਾ, ਕਾਨੂੰਨ ਬਣਾਇਆ, ਉਹਨਾਂ ਨੂੰ ਸਿਟੀਜ਼ਨਸ਼ਿਪ ਲੈਣ ਲਈ ਬਹੁਤ ਵੱਡੀ ਰਾਹਤ ਦਿੱਤੀ ਹੈ। ਪਰ ਅਫਸੋਸ ਨਾਲ ਇਹ ਕਹਿਣਾ ਪੈ ਰਿਹਾ ਕਿ ਕੁਝ ਪਾਰਟੀਆਂ ਇਨਸਾਨੀਅਤ ਦਾ ਗਲਾ ਘੋਟ ਰਹੀਆਂ ਨੇ। ਉਹ ਇਸ ਬਿੱਲ ਨੂੰ ਇੱਕ ਹੋਰ ਐਂਗਲ ਨਾਲ ਦੇਖਣ ਦੀ ਕੋਸ਼ਿਸ਼ ਕਰ ਰਹੀ ਨੇ। ਉਹਨਾਂ ਨੂੰ ਉਹਨਾਂ ਪ੍ਰਤਾੜਤਾਂ ਦਾ ਵੇਦਨਾ ਦਾ ਨਹੀਂ ਪਤਾ। ਮੈਂ ਅਪੀਲ ਕਰਦਾ ਕਿ ਕਿਰਪਾ ਕਰਕੇ ਤੁਸੀਂ ਇਨਸਾਨੀਅਤ ਦੇ ਨਾਤੇ ਉਹਨਾਂ ਜਿਹੜੇ ਪ੍ਰਤਾੜਿਤ ਹੋ ਕੇ ਹਿੰਦੂ, ਸਿੱਖ, ਈਸਾਈ ਔਰ ਜੈਨ, ਬੁੱਧ ਇੱਥੇ ਆਏ ਨੇ ਹਿੰਦੁਸਤਾਨ ਧਰਤੀ ਤੇ, ਉਹ ਅਗਰ ਸਿਟੀਜ਼ਨਸ਼ਿਪ ਲੈਣ ਲਈ ਉਹਨਾਂ ਵਾਸਤੇ ਕਾਨੂੰਨ ਬਣਿਆ ਤਾਂ ਕਿਰਪਾ ਕਰਕੇ ਉਹਦੀ ਸਪੋਰਟ ਕਰੋ, ਨਾ ਕਿ ਨਿੰਦਾ ਕਰੋ। ਜੇ ਮੈਂ ਗੱਲ ਕਰਾਂ ਕਿ ਪਾਕਿਸਤਾਨ ਦੇ ਵਿੱਚ ਉਹਨਾਂ ਦਾ ਹਾਲ ਕੀ ਹੈ, ਬੰਗਲਾਦੇਸ਼ ਵਿੱਚ ਉਹਨਾਂ ਦਾ ਹਾਲ ਕੀ ਹੈ, ਉਹਨਾਂ ਦੀਆਂ ਬੱਚੀਆਂ ਦਾ ਕੀ ਹਾਲ ਹੈ, ਅਫਗਾਨਿਸਤਾਨ 'ਚ ਕੀ ਹਾਲ ਹੈ, ਨਾ ਸਾਡੇ ਗੁਰੂ ਘਰ ਬਚੇ ਨੇ, ਨਾ ਸਾਡੇ ਮੰਦਿਰ ਬਚੇ ਨੇ, ਨਾ ਸਾਡੇ ਆਸਥਾ ਦੇ ਕੇਂਦਰ ਬਚੇ ਨੇ, ਬਲਕਿ ਸਾਡੀਆਂ ਬੱਚੀਆਂ ਦੇ ਨਾਲ, ਖਾਸ ਤੌਰ ਤੇ ਅਨਮੈਰਿਡ ਲੜਕੀਆਂ ਦੇ ਨਾਲ ਜਿੱਦਾਂ ਜ਼ਬਰਦਸਤੀ ਨਿਕਾਹ ਕਰਕੇ ਉਹਨਾਂ ਦਾ ਕਨਵਰਜਨ ਕੀਤਾ ਜਾ ਰਿਹਾ। ਜੇ ਕੋਈ ਬੱਚਾ ਹੁਸ਼ਿਆਰ ਹੈ ਉਸ ਨੂੰ ਥ੍ਰੈਟ ਕੀਤਾ ਜਾ ਰਿਹਾ, ਤੇ ਜੇ ਉਹ ਪ੍ਰਤਾੜਿਤ ਹੋ ਕੇ ਇਸ ਦੇਸ਼ 'ਚ ਆਏ ਨੇ ਤਾਂ ਉਹਨਾਂ ਦੀ ਬਾਂਹ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਔਰ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਨੇ ਫੜੀ ਹੈ। ਆਓ ਸਾਰੇ ਮਿਲ ਕੇ ਉਹਨਾਂ ਦਾ ਲੱਖ ਲੱਖ ਧੰਨਵਾਦ ਕਰੀਏ, ਸ਼ੁਕਰੀਆ ਕਰੀਏ, ਜਿਨ੍ਹਾਂ ਨੇ ਇਨਸਾਨੀਅਤ ਦੇ ਲਈ ਬਹੁਤ ਵੱਡਾ ਕੰਮ ਕੀਤਾ।